ਗੁਰਸਿੱਖ ਬਣ ਗਏ, ਉਹ ਸਿੰਘ ਬਣ ਗਏ, ਉਹ ਸੂਰਮੇ ਬਣ ਗਏ। ਸਮੇਂ ਨੇ ਇਹੋ ਜਿਹਾ ਸਮਾਂ ਬਣਾਇਆ, ਇੱਕ ਦਿਨ ਕੌਮ ਦੇ ਅਮਰ ਸ਼ਹੀਦ ਬਣ ਗਏ। ਅੱਜ ਦਾ ਦਿਨ ਇਤਿਹਾਸ ਵਿੱਚ ਬੜਾ ਮਹੱਤਵਪੂਰਨ ਹੈ। ਆਪ ਜੀ ਨੂੰ ਪਤਾ ਹੈ, ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਤਿਰਾਸੀ ਤੱਕ ਜੋ ਸਿੱਖ ਕੌਮ ਨੇ ਸੰਤਾਪ ਹੰਢਾਇਆ, ਉਹ ਇਤਿਹਾਸ ਦੇ ਪੰਨਿਆਂ ਉੱਤੇ ਦਰਜ ਹੈ। ਕਦੇ ਸਮਾਂ ਮਿਲਿਆ, ਵਕਤ ਮਿਲਿਆ, ਉਹਨੂੰ ਪੜ੍ਹਿਓ। ਇੱਕ ਇੱਕ ਅੱਖਰ ਸਿੱਖੀ ਨੇ ਖੂਨ ਦੇ ਨਾਲ ਲਿਖਿਆ ਹੋਇਆ ਹੈ। ਇੱਕ ਵਿਦਵਾਨ ਕਹਿੰਦਾ, ਉਹਨਾਂ ਤਾਂ ਇਸ ਧਰਤੀ ਨੂੰ ਕਿਸਾਨ ਨੇ ਪਾਣੀ ਦੇ ਕੇ ਨਹੀਂ ਸਿੰਜਿਆ ਹੋਣਾ, ਜਿੰਨਾ ਸਿੱਖੀ ਨੇ ਸ਼ਹੀਦਾਂ ਦੇ ਖੂਨ ਨਾਲ ਇਸ ਧਰਤੀ ਨੂੰ ਸਿੰਜਿਆ ਹੋਇਆ ਹੈ। ਦੁਨੀਆ ਦੇ ਇਤਿਹਾਸ ਕਲਮ ਸ਼ਾਹੀ ਦਵਾਤ ਨਾਲ ਲਿਖੇ ਜਾਂਦੇ ਆ, ਕਾਗਜ਼ਾਂ ਤੇ ਲਿਖੇ ਜਾਂਦੇ ਆ, ਪਰ ਸਿੱਖੀ ਦਾ ਇਤਿਹਾਸ ਇਸ ਧਰਤੀ ਦੀ ਹਿੱਕ ਉੱਤੇ ਤਲਵਾਰ ਦੀ ਨੋਕ ਨਾਲ ਤੇ ਸ਼ਹੀਦਾਂ ਦੇ ਖੂਨ ਦੀ ਸ਼ਾਹੀ ਨਾਲ ਲਿਖਿਆ ਹੋਇਆ, ਜਿਹਦਾ ਇੱਕ ਇੱਕ ਅੱਖਰ ਸਾਨੂੰ ਰੋਕਣ ਲਈ ਮਜਬੂਰ ਕਰਦਾ ਹੈ। ਤੇ ਜਿਹੜਾ ਕਹਿੰਦਾ ਰੁਕ, ਮੇਰੇ ਨਾਲ ਗੱਲ ਕਰਕੇ ਅੱਗੇ ਤੁਰੀਂ, ਸਿੱਖੀ ਲਈ ਮੈਂ ਆਪਣਾ ਖੂਨ ਡੋਲਿਆ ਹੋਇਆ, ਆਪਣਾ ਪਰਿਵਾਰ ਵਾਰਿਆ ਹੋਇਆ। ਅੱਜ ਮੈਂ ਉਹਨਾਂ ਦੋ ਸ਼ਹੀਦਾਂ ਦੀ ਬਾਤ ਪਾਉਣੀ ਆ ਜਿਨ੍ਹਾਂ ਨੂੰ ਸਿੱਖ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੀ, ਬਾਬਾ ਮਹਿਤਾਬ ਸਿੰਘ ਮੀਰਾਂ ਕੋਟ, ਇਹ ਉਹ ਮਹਾਨ ਸੂਰਮੇ ਨੇ। ਜਦੋਂ ਸਿੱਖੀ ਤੇ ਇੰਨਾ ਸੰਤਾਪ ਦਾ ਸਮਾਂ ਚੱਲ ਰਿਹਾ ਹੈ, ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਹਰ ਸਿੱਖ ਦੁਨੀਆ ਭਰ 'ਚ ਬੈਠਾ ਅੱਜ ਵੀ ਮੰਗਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਸਾਨੂੰ ਬਖਸ਼ੋ, ਹਰ ਕੋਈ ਮੰਗਦਾ। ਉਸ ਵੇਲੇ ਵੀ ਸਿੱਖ ਇੰਨਾ ਆਪਣੇ ਗੁਰਧਾਮਾਂ ਨੂੰ ਪਿਆਰ ਕਰਦੇ ਆ, ਜਦੋਂ ਕਿਤੇ ਵੀ ਜੰਗਲਾਂ ਬੇਲਿਆਂ 'ਚ ਮਿਲਣਾ, ਇੱਕ ਦੂਜੇ ਨੂੰ ਇਹੀ ਪੁੱਛਣਾ, ਗੁਰਧਾਮਾਂ ਦਾ ਕੀ ਹਾਲ ਹੈ। ਉਹ ਘਰ ਪਰਿਵਾਰਾਂ ਦਾ ਨਹੀਂ ਸੀ ਪੁੱਛਦੇ, ਕਿਉਂਕਿ ਸਿੱਖੀ ਦਾ ਸ਼ਿਕਾਰ ਖੇਡਿਆ ਜਾ ਰਿਹਾ ਜ਼ਕਰੀਆ ਖਾਨ ਉਹਨਾਂ ਵੱਲੋਂ। ਸਿੱਖ ਜੰਗਲਾਂ ਦੇ ਵਿੱਚ ਚਲੇ ਗਏ। ਬਾਬਾ ਬੋਤਾ ਸਿੰਘ, ਗਰਜਾ ਸਿੰਘ, ਦੋ ਜਣਿਆਂ ਨੇ ਦੱਸ ਦਿੱਤਾ ਸਿੱਖ ਕੌਮ ਖਤਮ ਨਹੀਂ ਹੋਈ, ਹਲੇ ਵੀ ਜਿਉਂਦੀ ਆ ਤੇ ਰਾਜ ਖਾਲਸੇ ਦਾ। ਦੋਨਾਂ ਨੇ ਚੁੰਗੀ ਟੈਕਸ ਲੈ ਕੇ ਦੱਸ ਦਿੱਤਾ ਸੀ, ਜ਼ਕਰੀਆ ਖਾਨ ਰਾਜ ਤੇਰਾ ਨਹੀਂ, ਰਾਜ ਖਾਲਸੇ ਦਾ। ਉਹਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਉਹਨੇ ਦਰਬਾਰ ਸਾਹਿਬ ਦਾ ਜਿਹੜਾ ਸਰੋਵਰ ਹੈ ਉਹਨੂੰ ਵੀ ਭਰਵਾ ਦਿੱਤਾ, ਇਮਾਰਤਾਂ ਢਹਿ ਢੇਰੀ ਕਰ ਦਿੱਤੀਆਂ, ਸਿੱਖਾਂ ਨੂੰ ਜੰਗਲਾਂ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ। ਬੜੀ ਵੱਡੀ ਗਿਣਤੀ 'ਚ ਸਿੱਖਾਂ ਦਾ ਸ਼ਿਕਾਰ ਖੇਡ ਕੇ ਮੌਤ ਦੇ ਘਾਟ ਉਤਾਰਿਆ ਗਿਆ। ਇਹੋ ਜਿਹੇ ਵਿਖੜੇ ਦੌਰ ਵਿੱਚ ਜਿਹੜਾ ਸਮਾਂ ਆਉਂਦਾ ਹੈ, ਉਸ ਵੇਲੇ ਉੱਥੋਂ ਦਾ ਹਾਕਮ ਜਿਹੜਾ ਬਣਦਾ ਹੈ, ਜਿਹਨੂੰ Masse Ranghar ਕਿਹਾ ਜਾਂਦਾ ਹੈ। Masse Ranghar ਅੰਮ੍ਰਿਤਸਰ ਉਸ ਇਲਾਕੇ ਦਾ, ਉਹਦਾ ਪਿੰਡ ਵੀ ਉੱਧਰ ਹੈ ਤੇ ਉੱਥੋਂ ਦਾ ਹਾਕਮ ਵੀ ਇਹਨੂੰ ਬਣਾਇਆ ਜਾਂਦਾ ਹੈ। ਤੇ ਇਹਨੇ ਦਾਅਵਾ ਕੀਤਾ, ਵਾਅਦਾ ਕੀਤਾ, ਸ਼ਰਤ ਲਾਈ ਹੈ ਕਿ ਮੈਂ ਜਦੋਂ ਤੱਕ ਇਸ ਕੁਰਸੀ ਤੇ ਰਵਾਂਗਾ ਮੈਂ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦਿਆਂਗਾ, ਇਹਨਾਂ ਦੇ ਗੁਰਧਾਮ ਮਿਟਾ ਦਿਆਂਗਾ, ਮੈਂ ਕਿਸੇ ਨੂੰ ਵੀ ਜਿਉਂਦਾ ਨਹੀਂ ਰਹਿਣ ਦਿਆਂਗਾ। ਇਹਨੇ ਕੀ ਕੀਤਾ, ਜ਼ਕਰੀਆ ਖਾਨ ਨੇ ਸਰੋਵਰ ਪੂਰ ਦਿੱਤਾ ਗਿਆ, ਭਰ ਦਿੱਤਾ, ਸਿਰਫ ਕੇਵਲ ਅੰਦਰ ਦਰਬਾਰ ਸਾਹਿਬ ਦੀ ਇਮਾਰਤ ਬਚੀ ਹੈ। Masse Ranghar ਨੇ ਆਪਣਾ ਆਪ ਜਾ ਕੇ ਦਰਬਾਰ ਸਾਹਿਬ 'ਚ ਟਿਕਾ ਦਿੱਤਾ।
ਸਿੱਖ ਇੱਥੇ ਹੀ ਆਉਂਦਾ ਨਾ, ਪਹਿਲਾਂ ਤਾਂ ਇਸ਼ਨਾਨ ਕਰਨਾ ਆਉਂਦਾ ਸੀ, ਨਾਲ ਦਰਸ਼ਨ ਕਰਨਾ ਆਉਂਦਾ ਸੀ। ਹੁਣ ਇਸ਼ਨਾਨ ਵਾਲੀ ਕਹਾਣੀ ਤਾਂ ਮੁੱਕ ਗਈ ਕਿਉਂਕਿ ਸਰੋਵਰ ਹੀ ਪੂਰ ਦਿੱਤਾ, ਤੇ ਹੁਣ ਦਰਸ਼ਨ ਜਿਹੜਾ ਕਰਨ ਆਏਗਾ ਫਿਰ ਉਹਨੂੰ ਮੈਂ ਦੇਖ ਲਾਂਗਾ। ਤੇ ਉਸ ਵੇਲੇ ਇਸ ਪਾਪੀ ਨੇ ਦਰਬਾਰ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਉਸ ਪੀੜ੍ਹੇ ਨੂੰ ਚੁਕਾ ਕੇ ਉੱਥੇ ਆਪਣਾ ਪਲੰਗ ਡਾਹ ਲਿਆ। ਜਿੱਥੇ ਚੌਰ ਸਾਹਿਬ ਰੱਖਿਆ ਜਾਂਦਾ ਸੀ ਉੱਥੇ ਹੁੱਕਾ ਰੱਖ ਲਿਆ। ਜਿੱਥੇ ਰਾਗੀ ਸਿੰਘ ਬੈਠ ਕੇ ਕੀਰਤਨ ਕਰਦੇ ਸਨ ਉੱਥੇ ਵੇਸ਼ਵਾਵਾਂ ਦੇ ਨਾਚ ਹੋ ਰਹੇ ਆ, ਮੁਜਰੇ ਹੋ ਰਹੇ ਆ। ਰੱਜ ਕੇ ਅੱਜ ਇਹਨੇ ਜਿਹੜੀ ਆ ਬੇਪਤੀ ਕਰਨੀ ਸ਼ੁਰੂ ਕਰ ਦਿੱਤੀ। ਇਧਰ ਖਾਲਸਾ ਪੰਥ ਬੀਕਾਨੇਰ ਦੇ ਉਸ ਮਾਰੂਥਲ ਟਿੱਬਿਆਂ ਦੇ ਵਿੱਚ ਬੈਠਾ, ਉਸ ਜਗ੍ਹਾ ਤੇ ਜਿਹਨੂੰ ਅੱਜ ਅਸੀਂ Gurudwara ਬੁੱਢਾ ਜੌੜ ਸਾਹਿਬ ਕਹਿੰਦੇ ਆ, ਉੱਥੇ ਪੰਥ ਬੈਠਾ। ਭਾਈ ਬੁਲਾਕਾ ਸਿੰਘ ਵਾਹੋ ਦਾਹੀ ਆਪਣੀਆਂ ਮੰਜ਼ਲਾਂ ਮੁਕਾਉਂਦਾ ਖਾਲਸਾ ਪੰਥ ਦੀ ਕਚਹਿਰੀ 'ਚ ਹਾਜ਼ਰ ਹੋਇਆ। ਜਦੋਂ ਜਾ ਕੇ ਸਾਰਿਆਂ ਨੂੰ ਫਤਿਹ ਬੁਲਾਈ, ਇੱਕ ਪਾਸੇ ਤਰਨਾ ਦਲ ਬੈਠਾ, ਇੱਕ ਪਾਸੇ ਬੁੱਢਾ ਦਲ। ਬੁੱਢਾ ਦਲ ਵਿੱਚ ਵੱਡੀਆਂ ਉਮਰਾਂ ਦੇ ਬਜ਼ੁਰਗ ਬੈਠੇ ਆ ਤਿਆਰ ਬਰ ਤਿਆਰ ਬਾਣੇ 'ਚ, ਤਰਨਾ ਦਲ ਵਿੱਚ ਨੌਜਵਾਨ ਅਵਸਥਾ ਦੇ ਜਿਹੜੇ ਆ ਸਿੰਘ ਸੂਰਮੇ ਬੈਠੇ ਆ। ਭਾਈ ਬੁਲਾਕਾ ਸਿੰਘ ਨੇ ਫਤਿਹ ਤਾਂ ਬੁਲਾਈ, ਪਰ ਬੋਲਾਂ ਵਿੱਚ ਉਹ ਗੜਸ਼ ਨਹੀਂ ਸੀ, ਬੋਲਾਂ ਵਿੱਚ ਉਹ ਜਜ਼ਬਾ ਨਹੀਂ, ਉਹ ਜਨੂਨ ਨਹੀਂ ਸੀ। ਪੰਥ ਨੇ ਪੁੱਛਿਆ, ਭਾਈ ਬੁਲਾਕਾ ਸਿੰਘ ਸਭ ਸੁੱਖ ਸ਼ਾਂਤੀ ਹੈ, ਗੁਰਧਾਮਾਂ ਦੀ ਗੱਲਬਾਤ ਦੱਸ, ਗੁਰਧਾਮ ਸਭ ਚੜ੍ਹਦੀ ਕਲਾ 'ਚ ਠੀਕ ਠਾਕ ਨੇ? ਭਾਈ ਬੁਲਾਕਾ ਦਾ ਚਾਹੁੰਦਾ ਸੀ ਸਿੰਘ ਕਿ ਮੈਂ ਚੜ੍ਹਦੀ ਕਲਾ ਵਿੱਚ ਸਾਰੀ ਦਾਸਤਾਨ ਦੱਸਾਂ, ਪਰ ਜਿਹਨੇ ਆਪਣੀਆਂ ਅੱਖਾਂ ਨਾਲ ਹਰਮੰਦਰ ਸਾਹਿਬ ਦੀ ਇੰਨੀ ਬੇਅਦਬੀ ਹੁੰਦੀ ਦੇਖੀ ਹੋਵੇ, ਉਹਦੀਆਂ ਅੱਖਾਂ 'ਚ ਪਾਣੀ ਨਾ ਆਵੇ, ਇਹ ਹੋ ਨਹੀਂ ਸਕਦਾ। ਕਿਉਂਕਿ ਸਿੱਖ ਸਿੱਖੀ ਨੂੰ ਇੰਨਾ ਪਿਆਰ ਕਰਦਾ ਹੈ, ਗੁਰੂ ਨੂੰ ਇੰਨਾ ਪਿਆਰ ਕਰਦਾ ਹੈ, ਗੁਰਧਾਮਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਹੈ। ਭਾਈ ਬੁਲਾਕਾ ਸਿੰਘ ਦੀਆਂ ਅੱਖਾਂ 'ਚ ਪਾਣੀ ਹੈ ਤੇ ਪੰਥ ਦੀ ਕਚਹਿਰੀ 'ਚ ਖੜ ਕੇ ਦੱਸ ਰਿਹਾ, ਕੀ ਦੱਸਾਂ, ਜਿਸ ਹਰਮੰਦਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ, ਉਸ ਜਗ੍ਹਾ ਤੇ ਪਾਪੀ Masse Ranghar ਆਪਣਾ ਪਲੰਗ ਡਾਹ ਕੇ ਬੈਠਾ ਹੈ। ਜਿੱਥੇ ਅਸੀਂ ਚੌਰ ਸਾਹਿਬ ਰੱਖਦੇ ਸੀ ਉਹਨੇ ਹੁੱਕਾ ਰੱਖਿਆ ਹੋਇਆ ਹੈ। ਜਿੱਥੇ ਬੈਠ ਕੇ ਕੀਰਤਨ ਕਰਨ ਵਾਲੇ ਕੀਰਤਨ ਕਰਦੇ ਸਨ, ਅੱਜ ਉਹਦੇ ਉੱਥੇ ਬੈਠੇ ਸਜੰਦੇ ਵਜਾਉ ਸਾਜ਼ ਵਜਾਉਣ ਵਾਲੇ ਸਜੰਦੇ ਬੈਠੇ ਨੇ। ਜਿੱਥੇ ਮੂਹਰੇ ਸ਼ਸਤਰ ਸਜਾਏ ਹੁੰਦੇ ਸਨ ਉੱਥੇ ਵੇਸ਼ਵਾਵਾਂ ਨੱਚ ਰਹੀਆਂ ਨੇ। ਜਿੱਥੇ ਖੱਬੇ ਪਾਸੇ ਕੋਈ ਸੇਵਾਦਾਰ ਬੈਠਾ ਹੁੰਦਾ ਸੀ ਉੱਥੇ ਉਹ ਪਾਨ ਖਾ ਕੇ ਥੁੱਕਾਂ ਸਿੱਟਦਾ। ਇਹੋ ਜਿਹੀ ਬੇਅਦਬੀ Masse Ranghar ਦਰਬਾਰ ਸਾਹਿਬ ਚ ਕਰ ਰਿਹਾ। ਉਹ ਹਾਲ ਮੈਂ ਤੁਹਾਨੂੰ ਦੱਸਣ ਵਾਸਤੇ ਆਇਆ। ਸਿੱਖਾਂ ਦੇ ਡੋਲੇ ਫੜ ਕੇ ਅੱਖਾਂ 'ਚ ਖੂਨ ਉਤਰ ਆਇਆ, ਕਿਉਂਕਿ ਜਿਉਂਦੀਆਂ ਜ਼ਮੀਰਾਂ ਵਾਲੇ ਸਿੱਖ ਨੇ, ਜਿਉਂਦੀਆਂ ਜ਼ਮੀਰਾਂ ਵਾਲੇ ਸਿੱਖ ਨੇ ਜਿਹੜੇ ਕਹਿੰਦੇ ਆ ਸਿਰ ਜਾਂਦਾ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜਿਹੜੇ ਸਿੱਖੀ ਲਈ ਆਪਣਾ ਆਪ ਵਾਰਨ ਲਈ ਹਰ ਵੇਲੇ ਤਤਪਰ ਰਹਿੰਦੇ ਨੇ, ਹਰ ਵੇਲੇ ਜਿਹੜੇ ਤਿਆਰ ਬਰ ਤਿਆਰ ਰਹਿੰਦੇ ਨੇ, ਉਸ ਵੇਲੇ ਪੂਰੇ ਪੰਥ ਵੱਲ ਜਿਹੜੀ ਸਰਦਾਰ ਬੁੱਢਾ ਸਿੰਘ ਉਹਨਾਂ ਨੇ ਨਿਗਾਹ ਘੁਮਾਈ, ਕੋਈ ਹੈ ਮਹਾਬਲੀ ਸੂਰਮਾ ਜਿਹੜਾ ਇਸ ਪਾਪੀ ਨੂੰ ਸਜ਼ਾ ਦੇਵੇ? ਦੋ ਮਰਦ ਸੂਰਮੇ ਉੱਠੇ ਆ, ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ, ਸਰਦਾਰ ਮਹਿਤਾਬ ਸਿੰਘ ਮੀਰਾਂਕੋਟ। ਇਹ ਦੋਨੇ ਮਰਦ ਸੂਰਮਿਆਂ ਨੇ ਉੱਠ ਕੇ ਕਿਹਾ, ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਕਿਉਂਕਿ ਇਹਨਾਂ ਦੇ ਦੋਵਾਂ ਦੇ ਪਿੰਡ ਅੰਮ੍ਰਿਤਸਰ ਸਾਹਿਬ ਇਲਾਕੇ 'ਚ ਨੇ, ਕੱਲੀ ਕੱਲੀ ਗਲੀ ਨੂੰ ਜਾਣਦੇ ਨੇ। ਮੈਂ ਥੋੜਾ ਜਿਹਾ ਦੱਸ ਦਿਆਂ ਵੀ ਉਹਨਾਂ ਦਾ ਇਤਿਹਾਸ ਕੀ ਆ। ਸੁੱਖਾ ਸਿੰਘ ਮਾੜੀ ਕੰਬੋਕੀ ਇਹਨੇ ਅੰਮ੍ਰਿਤ ਛਕਿਆ। ਉਹਨਾਂ ਵੇਲਿਆਂ 'ਚ ਜਦੋਂ ਕੋਈ ਅੰਮ੍ਰਿਤ ਛਕ ਲੈਂਦਾ ਸੀ ਨਾ ਕਿਸੇ ਮਾਪਿਆਂ ਦਾ ਬੱਚਾ, ਜੇ ਕਿਸੇ ਨੇ ਪੁੱਛਣਾ, ਮਾਂ ਦੇ ਤਿੰਨ ਬੱਚੇ ਹੋਣੇ, ਕਿਸੇ ਨੇ ਪੁੱਛਣਾ ਮਾਂ ਪਰਿਵਾਰ ਬੱਚੇ ਠੀਕ ਨੇ, ਸਾਰੇ ਠੀਕ ਠਾਕ? ਉਹ ਕਹਿੰਦੀ ਤਿੰਨ ਸਨ, ਹੁਣ ਤਾਂ ਦੋ ਹੀ ਰਹਿ ਗਏ। ਕਹਿੰਦੇ ਇੱਕ ਨੂੰ ਕੀ ਹੋਇਆ, ਕੀ ਕਾ ਕੀ ਪਾਣਾ? ਕਹਿੰਦੀ ਹੋਇਆ ਕੁਛ ਨਹੀਂ, ਪਰ ਹੋ ਜਾਏਗਾ, ਕਿਉਂਕਿ ਉਹਨੇ ਅੰਮ੍ਰਿਤ ਛਕ ਲਿਆ। ਜਿਹਨੇ ਅੰਮ੍ਰਿਤ ਛਕ ਲਿਆ ਉਹਨੇ ਅੱਜ ਨਹੀਂ ਤਾਂ ਕੱਲ ਮਰ ਹੀ ਜਾਣਾ, ਕਿਉਂਕਿ ਖਾਲਸੇ ਦੀ ਹਕੂਮਤ ਵੈਰੀ ਬਣੀ ਬੈਠੀ ਹੈ। ਅੰਮ੍ਰਿਤ ਛਕਣਾ ਉਸ ਵੇਲੇ ਮੌਤ ਸਮਝਿਆ ਜਾਂਦਾ ਸੀ। ਤੇ ਇਹਦੇ ਸੁੱਤੇ ਪਏ ਦੇ ਮਾਪਿਆਂ ਨੇ ਕੇਸ ਕੱਟ ਦਿੱਤੇ ਸੁੱਖਾ ਸਿੰਘ ਦੇ। ਸਵੇਰੇ ਉੱਠਿਆ, ਸਿਰ ਤੇ ਜੂੜਾ ਨਹੀਂ, ਜਾ ਕੇ ਪਿੰਡ ਦੇ ਖੂਹ 'ਚ ਛਾਲ ਮਾਰ ਦਿੱਤੀ ਕਿ ਇਹਦੇ ਨਾਲੋਂ ਤਾਂ ਮਰਨਾ ਚੰਗਾ। ਕਿਸੇ ਨੌਜਵਾਨ, ਕਿਸੇ ਬਜ਼ੁਰਗ ਸਿਆਣੇ ਨੇ ਕਿਹਾ ਪਿੰਡ ਦੇ ਨੇ, ਸੁੱਖਾ ਸਿਆਂ ਐਵੇਂ ਆਤਮ ਹੱਤਿਆ ਕਰਨੀ, ਮਰਨਾ ਸੂਰਵੀਰਾਂ ਦਾ ਕੰਮ ਨਹੀਂ ਹੁੰਦਾ, ਜੇ ਮਰਨਾ ਹੀ ਆ ਤਾਂ ਕੌਮ ਲਈ ਮਰ, ਤੇਰਾ ਮਰਨਾ ਵੀ ਸਫਲ ਹੋਵੇ। ਖੂਹ ਚੋਂ ਬਾਹਰ ਕੱਢਿਆ ਗਿਆ, ਦੁਬਾਰੇ ਫਿਰ ਤਿਆਰ ਹੋਇਆ, ਅੰਮ੍ਰਿਤ ਛਕਿਆ, ਜਥੇ ਵਿੱਚ ਰਲ ਗਿਆ। ਇਹ ਸੁੱਖਾ ਸਿੰਘ ਦੀ ਦਾਸਤਾਨ ਹੈ। ਦੂਜੇ ਪਾਸੇ ਭਾਈ ਮਹਿਤਾਬ ਸਿੰਘ ਮੀਰਾਂ ਕੋਟ, ਇਹਨੇ ਵੀ ਅੰਮ੍ਰਿਤ ਛਕ ਲਿਆ। ਮਾਪਿਆਂ ਨੇ ਬੜਾ ਸਮਝਾਇਆ, ਰੱਬ ਦਾ ਸਬੱਬ ਘਰ ਵਾਲੀ ਚੜ੍ਹਾਈ ਕਰ ਗਈ। ਇੱਕ ਘਰੇ ਪੁੱਤ ਹੈ, ਬੱਚਾ ਛੋਟਾ ਜਿਹਾ ਭਾਈ ਰਾਏ ਸਿੰਘ, ਤੇ ਹੁਣ ਪਤਾ ਹੀ ਆ ਵੀ ਅੰਮ੍ਰਿਤ ਛਕਿਆ, ਕਿਸੇ ਵੇਲੇ ਵੀ ਮੁੱਠ ਭੇੜ ਹੋ ਸਕਦੀ ਆ, ਹਮਲਾ ਹੋ ਸਕਦਾ, ਸ਼ਹੀਦ ਹੋ ਵੀ ਸਕਦਾ ਤੇ ਜਾਨ ਕਿਸੇ ਵੇਲੇ ਗ੍ਰੰਥ ਜਾਂ ਪੰਥ ਦੇ ਲੇਖੇ ਲੱਗ ਸਕਦੀ ਹੈ। ਘਰੋਂ ਜਾਣਾ ਮੁਨਾਸਬ ਸਮਝਿਆ ਤੇ ਸਮਝ ਨਹੀਂ ਆ ਰਹੀ, ਤੁਰਨ ਲੱਗਿਆਂ ਕਦੇ ਪਾਈ ਹੋਈ ਕਿਰਪਾਨ ਨੂੰ ਵੇਖ ਰਿਹਾ ਤੇ ਕਦੇ ਆਪਣੇ ਛੋਟੇ ਜਿਹੇ ਪੁੱਤ ਰਾਏ ਸਿੰਘ ਨੂੰ ਵੇਖ ਰਿਹਾ। ਜੇ ਰਾਏ ਸਿੰਘ ਵੱਲ ਵੇਖਦਾ ਤਾਂ ਸਿੱਖੀ ਛੱਡਣੀ ਪੈਣੀ ਹੈ, ਜੇ ਸਿੱਖੀ ਧਾਰਨ ਕਰਨੀ ਆ ਤਾਂ ਪੁੱਤਰ ਮੋਹ ਛੱਡਣਾ ਪੈਣਾ। ਸਾਹਮਣੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਇਤਿਹਾਸ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਹੈ, ਜਿਹਨੇ ਪੁੱਤਾਂ ਨਾਲ ਮੋਹ ਨਹੀਂ ਕੀਤਾ, ਸਿੱਖੀ ਨਾਲ ਪਿਆਰ ਕੀਤਾ ਹੈ। ਆਪਣੇ ਪੁੱਤ ਨੂੰ ਛੱਡ ਕੇ ਸਿੱਖੀ ਦਾ ਰਾਹ ਚੁਣਿਆ, ਪਰ ਆਪਣੇ ਪੁੱਤ ਨੂੰ ਇੱਕ ਇਹਦਾ ਦੋਸਤ ਮਿੱਤਰ ਹੈ ਪਿੰਡ 'ਚ ਭਾਈ ਨੱਥਾ, ਹਿੰਦੂ ਹੈ ਉਹ, ਪਰ ਮਿੱਤਰਤਾ ਗਹਿਰੀ ਹੈ। ਉਦੋਂ ਇਹਦਾ ਵੰਡੀਆਂ ਹੁਣ ਪਤਾ ਨਹੀਂ ਕਿਹਨੇ ਕਿਹੜੀ ਸ਼ਰਾਰਤ ਨੇ ਪਾ ਦਿੱਤੀਆਂ। ਬੜਾ ਪਿਆਰ ਸੀ, ਕੋਈ ਜਾਤੀ ਤੌਰ ਤੇ ਧਾਰਮਿਕ ਤੌਰ ਤੇ ਸਿੱਖ ਦਾ ਕਿਸੇ ਨਾਲ ਕੋਈ ਭੇਦ ਭਾਵ ਹੈ। ਮਹਾਰਾਜਾ ਰਣਜੀਤ ਸਿੰਘ ਵੇਲੇ ਤੱਕ ਗਿਆਰਾਂ ਪਰਸੈਂਟ ਸਿੱਖ ਸੀ ਸ਼ੇਰੇ Punjab ਦੇ ਰਾਜ ਵੇਲੇ, ਤੇਤੀ ਪਰਸੈਂਟ ਹਿੰਦੂ ਸੀ ਜਦੋਂ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਛਪੰਜਾ ਪਰਸੈਂਟ ਮੁਸਲਮਾਨ ਸੀ। ਪਰ ਜਿੱਦੇ ਸ਼ੇਰੇ Punjab ਦੀ ਚਿਖਾ ਸੜ ਰਹੀ ਸੀ ਨਾ, ਸਭ ਤੋਂ ਵੱਧ ਧਾਹਾਂ ਮਾਰ ਕੇ ਮੁਸਲਮਾਨ ਵੀਰ ਰੋ ਰਹੇ ਸਨ, ਸਭ ਤੋਂ ਵੱਧ ਧਾਹਾਂ ਮਾਰ ਕੇ ਹਿੰਦੂ ਰੋ ਰਹੇ ਸਨ, ਕਿਉਂਕਿ ਕੋਈ ਵਿਤਕਰਾ ਹੀ ਨਹੀਂ ਸੀ ਕਿਸੇ ਨਾਲ, ਕੋਈ ਜਾਤੀ ਤੌਰ ਤੇ ਧਾਰਮਿਕ ਤੌਰ ਤੇ ਕਿਸੇ ਨਾਲ ਝਮੇਲਾ ਹੀ ਨਹੀਂ ਸੀ, ਇੰਨੀ ਸਦਭਾਵਨਾ ਸੀ ਉਸ ਵੇਲੇ। ਤੇ ਨੱਥੇ ਨੂੰ ਕਿਹਾ ਵੀ ਦੇਖ ਆਪਣੀ ਮਿੱਤਰਤਾ ਹੈ, ਕੱਲ ਕਿਤੇ ਪਤਾ ਲੱਗੇ ਵੀ ਮੇਰਾ ਪੁੱਤ ਤੇਰੇ ਘਰ 'ਚ ਘੇਰਾ ਪੈ ਜਾਏ, ਮੇਰੇ ਪੁੱਤ ਨੂੰ ਗੋਲੀ ਵੱਜਦੀ ਆ ਵੱਜ ਜਾਣ ਦੇ, ਦੋ ਕੰਮ ਕਰੀ, ਇੱਕ ਤਾਂ ਇਹਨੂੰ ਦੁਸ਼ਮਣਾਂ ਦੇ ਹੱਥ ਨਾ ਫੜਾਈ ਤੇ ਦੂਜਾ ਇਹਦੇ ਕੇਸਾਂ ਦੀ ਬੇਅਦਬੀ ਨਾ ਹੋਣ ਦੇਈਂ। ਆਹ ਦੋ ਬਚਨ ਦੇ ਦੇ। ਉਸ ਭਾਈ ਨੱਥੇ ਜਿਹੜਾ ਹਿੰਦੂ ਧਰਮ ਨਾਲ ਸੰਬੰਧ ਰੱਖਦਾ, ਉਹਨੇ ਸਹੁੰ ਖਾ ਕੇ ਕਿਹਾ ਸੀ, ਭਾਈ ਮਹਿਤਾਬ ਸਿੰਘ ਬਚਨ ਰਿਹਾ, ਤੇਰੇ ਪੁੱਤ ਦੇ ਕੇਸ ਵੀ ਨਹੀਂ ਕੱਟੇ ਜਾਣਗੇ, ਬੇਅਦਬੀ ਨਹੀਂ ਹੋਏਗੀ ਮੇਰੇ ਘਰ 'ਚ, ਦੂਜਾ ਮੈਂ ਦੁਸ਼ਮਣ ਦੇ ਹਵਾਲੇ ਨਹੀਂ ਹੋਣ ਦਿਆਂਗਾ। ਉਹਨੇ ਫਿਰ ਮਿੱਤਰਤਾ ਆਖਰੀ ਸਾਹਾਂ ਤੱਕ ਨਿਭਾਈ।
ਪਿੰਡ ਨੂੰ ਘੇਰੇ ਪਏ, ਪਤਾ ਲੱਗਿਆ ਮਹਿਤਾਬ ਸਿੰਘ ਦਾ ਪੁੱਤ ਇਹਦੇ ਘਰ ਹੈ। ਉਹਨੇ ਪੰਚਾਇਤ ਨੂੰ ਕਿਹਾ, ਰੋਕੋ, ਮੈਂ ਲੈ ਕੇ ਆਉਣਾ ਹੈ, ਤਾਂ ਮੇਰੇ ਘਰ 'ਚ ਹੀ ਆ ਰਾਏ ਸਿੰਘ। ਪਰ ਉਹਨੇ ਪਿੱਛੋਂ ਕੰਧ ਪਾੜ ਕੇ ਭਾਈ ਰਾਏ ਸਿੰਘ ਨੂੰ ਭਜਾ ਦਿੱਤਾ ਕਿ ਚਲਿਆ ਜਾ, ਮੇਰੇ ਤੇਰੇ ਪਿਓ ਨਾਲ ਵਾਅਦਾ ਹੈ, ਮੈਂ ਜਿਉਂਦੇ ਜੀ ਨਹੀਂ ਫੜਾ ਸਕਦਾ। ਜਦੋਂ ਨਾ ਆਇਆ, ਮੁਗਲ ਹਕੂਮਤ ਉੱਥੇ ਪਹੁੰਚੀ, ਸਿਪਾਹੀ ਪਹੁੰਚੇ, ਭਾਈ ਨੱਥੇ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ, ਪਰ ਉਹਨੇ ਮਿੱਤਰਤਾ ਨੂੰ ਦਾਗ ਨਹੀਂ ਲੱਗਣ ਦਿੱਤਾ। ਆਹ ਪਿਆਰ ਸੀ ਸਿੱਖੀ ਦਾ। ਤਾਂ ਹੀ ਅੱਜ ਕਹਿੰਦਾ ਐਰਾ ਗਹਿਰਾ ਨੱਥੂ ਖੈਰਾ। ਇਹ ਗੱਲ ਐਵੇਂ ਨਹੀਂ ਵੀ ਇਹ ਨੱਥੂ ਖੈਰਾ, ਐਰਾ ਗਹਿਰਾ ਨੱਥੂ ਖੈਰਾ ਨਹੀਂ ਬਣ ਸਕਦਾ। ਇਹਦੇ ਅਰਥ ਇਹ ਨੇ, ਕੋਈ ਐਰਾ ਗਹਿਰਾ ਭਾਈ ਨੱਥੂ ਵਰਗਾ ਨਹੀਂ ਬਣ ਸਕਦਾ। ਕਿਵੇਂ ਬਣੇ? ਜਿਹਨੇ ਆਪਣੀ ਜਾਨ ਦੀ ਬਾਜੀ ਲਾ ਕੇ ਇੱਕ ਦੂਜੇ ਧਰਮ 'ਚ ਹੋਣ ਦੇ ਬਾਵਜੂਦ ਵੀ ਆਪਣੇ ਪਿਆਰੇ ਮਿੱਤਰ ਸਿੱਖ ਦਾ ਸਾਥ ਤੇ ਬਚਨ ਨਿਭਾਇਆ। ਖੈਰ ਮੈਂ ਗੱਲ ਨੇੜੇ ਕਰਾਂ, ਮਹਿਤਾਬ ਸਿੰਘ ਤੇ ਸੁੱਖਾ ਸਿੰਘ ਤੁਰਿਆ, ਅਰਦਾਸ ਕਰਕੇ ਤੁਰਿਆ ਪੰਥ ਕੋਲੋਂ ਤੇ ਦਰਬਾਰ ਸਾਹਿਬ ਪਹੁੰਚਿਆ। ਇੱਕ ਪਠਾਣਾ ਵਾਲਾ ਭੇਸ ਬਣਾਇਆ ਤੇ ਬੋਰੀ ਦੇ ਵਿੱਚ ਕੁਝ ਕੰਕਰੀਟ, ਠੀਕਰੀਆਂ, ਕੁਝ ਫੋਕਟ ਸਮਾਨ ਉਹ ਚ ਇਕੱਠਾ ਕਰਕੇ ਜਦੋਂ ਪਠਾਣਾ ਦਾ ਲਿਬਾਸ ਪਾ ਕੇ ਤੇ ਦਰਸ਼ਨੀ ਡਿਉਢੀ ਤੋਂ ਜਾਣ, ਉਦੋਂ ਪਹਿਲਾਂ ਜਿਹੜਾ ਦਰਬਾਰ ਸਾਹਿਬ ਦਾ ਗੇਟ ਸੀ ਨਾ, ਉਹ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਸੀ, ਜਿੱਧਰ ਗੁਰੂ ਤੇਗ ਬਹਾਦਰ ਸਾਹਿਬ ਦਾ ਥੜਾ ਬਣਿਆ ਹੋਇਆ, ਉਧਰੋਂ ਐਂਟਰੀ ਸੀ। ਉੱਥੋਂ ਅੰਦਰ ਵੜੇ, ਘੋੜੇ ਉਸ ਲਾਚੀ ਬੇਰੀ ਨਾਲ ਬੰਨੇ। ਸਿਪਾਹੀਆਂ ਨੇ ਪੁੱਛਿਆ ਕੌਣ ਕਿੱਥੋਂ? ਕਹਿੰਦੇ ਜੀ ਅਸੀਂ ਮਾਲਵੇ ਦੇ ਵਿੱਚੋਂ ਮਾਲੀਆ ਭਰਨ ਵਾਸਤੇ ਆਏ ਹਾਂ। ਹੁਣ ਤਾਂ ਕੋਈ ਚੰਗਾ ਨਵਾਬ ਨਹੀਂ ਸੀ ਆਇਆ, ਸਾਡੇ ਕੋਲੇ ਮਾਲੀਆ ਬੜਾ ਇਕੱਠਾ ਹੋਇਆ ਪਿਆ, ਟੈਕਸ ਦੇਣ ਆਇਆ। ਉਹ ਕਹਿੰਦੇ ਜਾਓ ਜਾਓ, ਅੰਦਰ Masse Ranghar ਬੈਠਾ। ਦੋਵੇਂ ਸਿੰਘ ਸੂਰਮੇ ਅੰਦਰ ਸਾਢੇ ਤਿੰਨ ਤਿੰਨ ਫੁੱਟੀਆਂ ਸ੍ਰੀ ਸਾਹਿਬਾਂ ਪਾਈਆਂ ਹੋਈਆਂ ਨੇ। ਪਤਾ ਨਹੀਂ ਕਿਵੇਂ ਦਿਲ ਤੇ ਪੱਥਰ ਰੱਖ ਕੇ ਅੱਜ ਇਹਨਾਂ ਨੇ ਦਰਬਾਰ ਸਾਹਿਬ ਦੇ ਉਸ ਤਸਵੀਰ ਨੂੰ ਵੇਖਿਆ ਹੋਵੇਗਾ, ਪਰ ਗੁਰੂ ਗੁਰੂ ਜਪਦੇ ਅੰਦਰ ਜਾ ਰਹੇ ਆ, ਨਾਲ ਹੀ ਮਨ ਹੀ ਮਨ ਚ ਅਰਦਾਸ ਕਰ ਰਹੇ ਆ, ਧੰਨ ਗੁਰੂ ਹਰ ਅਰਜਨ ਦੇਵ ਪਾਤਸ਼ਾਹ, ਤੂੰ ਦਰਬਾਰ ਸਾਹਿਬ ਬਣਾਇਆ, ਦਰਬਾਰ ਸਾਹਿਬ ਬਣਾਉਣ ਵੇਲੇ ਸਹਾਈ ਹੋਣ ਵਾਲਿਆ, ਅਕਾਲ ਤਖਤ ਸਾਹਿਬ ਬਣਾਉਣ ਵੇਲੇ ਸਹਾਈ ਹੋਣ ਵਾਲਿਆ, ਅੱਜ ਤੇਰੇ ਧਾਰਮਿਕ ਸਿਧਾਂਤਾਂ ਨੂੰ, ਧਾਰਮਿਕ ਅਸਥਾਨਾਂ ਤੇ ਅੱਜ ਇਹ ਪਾਪੀ ਜਿਹੜਾ ਬੇਅਦਬੀ ਕਰ ਰਿਹਾ, ਅੱਜ ਇਸ ਪਾਪੀ ਨੂੰ ਕੀਤੇ ਕੁਕਰਮਾਂ ਦੀ ਤੇਰਾ ਪੰਥ ਬਣਦੀ ਸਜ਼ਾ ਦੇਣ ਆਇਆ। ਅੱਜ ਇੱਕ ਵਾਰ ਫਿਰ ਆਪਣੀ ਪੰਥ ਦੀ ਸਹਾਇਤਾ ਕਰੀ। ਮਨ ਹੀ ਮਨ ਚ ਅਰਦਾਸ ਹੋ ਰਹੀ ਹੈ। Masse Ranghar ਦੇ ਸਾਹਮਣੇ ਖੜੇ ਆ ਦੋਵੇਂ। ਉਹਨੇ ਪੁੱਛਿਆ ਕੌਣ? ਦੱਸਿਆ ਮਾਲਵੇ ਚੋਂ ਪਠਾਨ, ਮਾਲੀਆ ਦੇਣ ਆਇਆ, ਦੱਸੋ ਕਿੱਥੇ ਰੱਖੀਏ? Masse Ranghar ਨੇ ਆਪਣੇ ਤਖਤ ਪਲੰਗ ਦੇ ਥੱਲੇ ਨੂੰ ਸਿਰ ਨੀਵਾਂ ਕਰਕੇ ਸੁੱਖਾ ਸਿੰਘ ਨੂੰ ਇਸ਼ਾਰਾ ਕੀਤਾ ਵੀ ਥੱਲੇ ਨੂੰ ਬੋਰੀਆਂ ਕਰ ਦਿਓ। ਜਿਵੇਂ ਹੀ ਥੱਲੇ ਨੂੰ ਇਸ਼ਾਰਾ ਕਰਨ ਲੱਗਿਆ, ਸੁੱਖਾ ਸਿੰਘ ਨੇ ਮਹਿਤਾਬ ਸਿੰਘ ਨੂੰ ਇਸ਼ਾਰਾ ਕੀਤਾ। ਗੁਰੂ ਕੇ ਲਾਲਾ ਨੇ ਜਕਾਰੇ ਛੱਡਦੇ ਹੋਏ ਸਾਢੇ ਤਿੰਨ ਫੁੱਟੀ ਮਿਆਨ ਵਿੱਚੋਂ ਧੂ ਕੇ ਸਿਸਤ ਲੈ ਕੇ ਇਹੋ ਜਿਹਾ ਵਾਰ ਕੀਤਾ, ਇਸ ਪਾਪੀ ਦਾ ਸਿਰ ਇਹਦੀ ਧੜ ਤੋਂ ਵੱਢ ਕੇ ਇਉਂ ਸਿੱਟ ਦਿੱਤਾ ਜਿਵੇਂ ਕੱਦੂ ਬੱਲ ਨਾਲੋਂ ਤੋੜ ਕੇ ਸਿੱਟਿਆ ਹੋਵੇ।
ਜਕਾਰੇ ਛੱਡੇ ਤੇ ਸੁੱਖਾ ਸਿੰਘ ਨੇ ਬਰਛੇ ਤੇ ਉਸ ਪਾਪੀ ਦੇ ਸਿਰ ਨੂੰ ਟੰਗਿਆ ਤੇ ਗੁਰੂ ਗੁਰੂ ਜਪਦੇ ਘੋੜਿਆਂ ਨੂੰ ਅੱਡੀਆਂ ਲਾਈਆਂ, ਹਫੜਾ ਦਫੜੀ ਮਚ ਗਈ। ਤੇ ਚੇਤੇ ਰੱਖਿਓ, ਅੱਜ ਨਾ ਆਪ ਥੱਕੇ ਨਾ ਘੋੜੇ ਥੱਕੇ, ਪਹਿਲਾ ਪੜਾਅ ਗੰਗਾ ਨਗਰ ਜਾ ਕੇ ਕੀਤਾ। ਅੰਮ੍ਰਿਤਸਰ ਤੋਂ ਗੰਗਾ ਨਗਰ ਦਾ ਫਾਸਲਾ ਦੇਖ ਲਓ ਕਿੰਨਾ ਹੈ। ਤੇ ਜਾ ਕੇ ਬੁੱਢਾ ਨੌੜ ਬੁੱਢਾ ਜੋੜ ਦੀ ਧਰਤੀ ਤੇ ਪੰਥ ਦੇ ਪੈਰਾਂ ਵਿੱਚ ਇਸ ਪਾਪੀ ਦਾ ਸਿਰ ਲਿਜਾ ਕੇ ਸੱਟਿਆ ਤੇ ਖੁੱਦੋ ਖੁੰਡੀ ਉਸ ਪੰਥ ਨੇ ਇਸ ਪਾਪੀ ਦੇ ਸਿਰ ਨਾਲ ਖੇਡੀ। ਇਹ ਹੈ ਅੱਜ ਦਾ ਦਿਨ ਦਾ ਇਤਿਹਾਸ। ਸਿੱਖੀ ਦੇ ਸਿਰ ਜੇ ਕਿਸੇ ਨੇ ਭਾਜੀ ਪਾਈ, ਇੱਕੀ ਦਾ ਇਕਤਾਲੀ ਕਰਕੇ ਸਿੱਖੀ ਮੋੜਦੀ ਆਈ ਹੈ। ਕਿਸੇ ਦਾ ਕਰਜ਼ ਆਪਣੇ ਸਿਰ ਰੱਖਿਆ ਨਹੀਂ, ਜਿੱਧਰੋਂ ਪਹਿਲਾਂ ਨਿਉਂਦਾ ਆਇਆ ਸਭ ਤੋਂ ਪਹਿਲਾਂ ਉਹਦਾ ਨਿਉਂਦਾ ਮੋੜਿਆ। ਅੱਜ ਇਹਨਾਂ ਉਹ ਮਹਾਨ ਸੂਰਵੀਰਾਂ ਦੇ ਉਸ ਉਸ ਜਿਹੜੀ ਆ ਸੂਰਮਤਾਈ ਵਾਲੀ ਉਹ ਦਾਸਤਾਨ ਦਾ ਦਿਨ ਹੈ, ਜਦੋਂ ਉਸ ਪਾਪੀ ਨੂੰ ਸਜ਼ਾ ਦੇ ਕੇ ਦਰਬਾਰ ਸਾਹਿਬ ਤੇ ਹੋਈ ਬੇਅਦਬੀ ਦਾ ਉਹਨਾਂ ਨੇ ਬਦਲਾ ਲਿਆ ਸੀ। ਉਹਨਾਂ ਮਹਾਨ ਸੂਰਮਿਆਂ ਨੂੰ ਸਦਾ ਹੀ ਪੰਥ ਸਜਦਾ ਕਰਦਾ ਰਹੇਗਾ, ਨਮਸਕਾਰਾਂ ਕਰਦਾ ਰਹੇਗਾ। ਨਾਲ ਅੱਜ ਅਰਦਾਸ ਵੀ ਕਰਿਓ ਕਿ ਇਹੋ ਜਿਹੇ ਸੂਰਮੇ ਪੰਥ ਵਿੱਚ ਆਉਂਦੇ ਰਹਿਣ, ਪੰਥ ਨੂੰ ਬੁਲੰਦੀਆਂ ਵੱਲ ਜਾਂਦੇ ਰਹਿਣ, ਪੰਥ ਚੜ੍ਹਦੀ ਕਲਾ ਵਿੱਚ ਰਵੇ, ਗੁਰੂ ਗ੍ਰੰਥ ਤੇ ਪੰਥ ਦੀ ਸਾਂਝ ਅਟੁੱਟ ਸਾਂਝ ਬਣੀ ਰਵੇ। ਤੇ ਇਹ ਇਤਿਹਾਸ ਆਪਣੇ ਬੱਚਿਆਂ ਨੂੰ ਵੀ ਜਾ ਕੇ ਦੱਸਿਓ ਕਿ ਅਸੀਂ ਕਿਹੜੇ ਸ਼ਹੀਦਾਂ ਦੇ ਵਾਰਸ ਹਾਂ, ਕਿੰਨਾ ਸ਼ਹੀਦਾਂ ਦਾ ਖੂਨ ਸਾਡੀਆਂ ਰਗਾਂ ਵਿੱਚ ਹੈ। ਤੇ ਜਿਹੜਾ ਮਹਿਤਾਬ ਸਿੰਘ ਦਾ ਪੁੱਤ ਰਾਏ ਸਿੰਘ, ਰਾਏ ਸਿੰਘ ਦਾ ਪੁੱਤ ਰਤਨ ਸਿੰਘ ਭੰਗੂ ਹੋਇਆ, ਜਿਹਨੇ ਪ੍ਰਾਚੀਨ ਪੰਥ ਪ੍ਰਕਾਸ਼ ਸਿੱਖੀ ਦਾ ਇਤਿਹਾਸ ਲਿਖਿਆ, ਜਿਹਦੀ ਅੱਜ ਕਥਾ ਕੀਤੀ ਜਾਂਦੀ ਹੈ। ਉਹ ਉਹ ਮਹਾਨ ਸੂਰਮਿਆਂ ਦੀ ਇਹ ਦਾਸਤਾਨ ਹੈ। ਸਤਿਗੁਰੂ ਰਹਿਮਤ ਕਰਨ, ਸਾਨੂੰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਸੁਮੱਤ ਬਖਸ਼ਿਸ਼ ਕਰਨ। ਸਤਿਗੁਰੂ ਬਖਸ਼ਿਸ਼ ਕਰਕੇ ਸਾਡੇ ਝੋਲੀ ਦੇ ਵਿੱਚ ਸਾਰਿਆਂ ਦੇ ਨਾਮ ਦਾਨ ਇਸ਼ਨਾਨ ਸੇਵਾ ਸਿਮਰਨ ਦੀ ਦਾਤ ਪਾਉਣ। ਸਾਡਾ ਗਾਵਿਆ ਸੁਣਿਆ ਇੱਥੇ ਬੈਠਿਆ ਸਫਲ ਹੋਵੇ, ਜਿਹਦੇ ਨਾਲ ਮਨੁੱਖਾ ਜਨਮ ਸਫਲ ਹੋਵੇ, ਸਾਡਾ ਸੰਸਾਰ ਤੇ ਆਇਆ ਸਫਲ ਹੋਵੇ, ਇਹ ਲੋਕ ਸੁਖੀਏ ਪਰਲੋਕ ਸੋਹਿਲੇ ਦੇ ਅਸੀਂ ਭਾਗੀ ਬਣ ਸਕੀਏ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਮੁਖ ਉਜਲਾ ਲੈ ਕੇ ਉਸ ਪ੍ਰਮਾਤਮਾ ਦੇ ਸਾਹਮਣੇ ਖੜ ਸਕੀਏ। ਤਾਂ ਹੀ ਹੋ ਸਕਦਾ ਜੇ ਸੇਵਾ ਸਿਮਰਨ ਸਾਡੇ ਕੋਲ ਹੋਏਗਾ, ਸਤਸੰਗ ਕੋਲ ਹੋਏਗੀ। ਇੰਨੇ ਹੀ ਅੱਖਰ ਪ੍ਰਵਾਨ, ਬੇਅੰਤ ਭੁੱਲਾਂ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ।